What ਵਾਂਟਾ,
ਉਹ ਵਾਂਟਾ ਨਹੀਂ ਸੀ ਪੁੱਛਦੀ, ਉਹ ਤੈਨੂੰ ਪੁੱਛਦੀ ਸੀ ਕਿਸੇ ਚੀਜ਼ ਦੀ।
ਓ ਯਾਰ, ਮੈਨੂੰ ਪਾਣੀ ਦੇ, ਮੈਨੂੰ ਘਬਰਾਹਟ ਬਹੁਤ ਹੁੰਦੀ।
ਓਹੋ, ਕੀ ਹੋ ਗਿਆ?
ਓ ਘਬਰਾਹਟ।
ਪਛਾਣਿਆ ਜੀ?
ਹਾਂਜੀ, ਪਛਾਣ ਲਿਆ, ਪਛਾਣ ਲਿਆ, ਪਛਾਣ ਲਿਆ ਜੀ। ਭਾਵੇਂ ਤੁਹਾਨੂੰ ਨਹੀਂ ਪਛਾਣਨਾ, ਆਪਾਂ ਹੋਰ ਕਿਹੜਾ ਪਛਾਣਨਾ। ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਬਸ ਵਧੀਆ ਭਾਜੀ, ਕੰਮ ਸੀਗਾ ਛੋਟਾ ਜਿਹਾ, ਮੈਨੂੰ ਟਿਕਟ ਚਾਹੀਦੀ ਸੀਗੀ ਇੱਕ।
ਹਾਂਜੀ, ਹਾਂਜੀ, ਕਿੱਥੇ ਦੀ ਭਾਜੀ ਟਿਕਟ?
ਭਾਜੀ, ਮੈਨੂੰ ਇਟਲੀ ਦੀ ਚਾਹੀਦੀ ਸੀਗੀ ਟਿਕਟ, ਤੇ ਕੋਈ ਸਸਤੀ ਜਿਹੀ ਟਿਕਟ ਦੇਖ ਕੇ ਦੱਸਿਓ ਕੱਲ੍ਹ ਪਰਸੋਂ ਦੀ।
ਹਾਂ, ਮੈਂ ਤੁਹਾਨੂੰ ਇੱਕ ਮਿੰਟ ਦੱਸਦਾ, ਮੈਂ ਦੇਖ ਲਿਆ, ਇੱਕ ਮਿੰਟ ਰੇਟ ਦੇਖ ਲਿਆ ਮਾੜਾ ਜਿਹਾ।
ਹਾਂਜੀ, ਦੱਸੋ। ਹਾਂਜੀ, ਕੱਲ੍ਹ ਦੀ ਹੋ ਜਾਵੇ, ਇਸ ਹਫ਼ਤੇ ਦੀ ਹੋ ਜਾਵੇ।
ਇੱਕ ਮਿੰਟ ਭਾਜੀ, ਇੱਕ ਮਿੰਟ ਵੇਟ ਕਰਿਓ। ਹਾਂਜੀ ਭਾਜੀ, ਦੋ ਟਿਕਟਾਂ ਆ ਆਪਣੇ ਕੋਲ।
ਹਾਂਜੀ।
ਇੱਕ 35,000 ਦੀ ਬਣਦੀ ਹੈ, ਇੱਕ 40,000 ਦੀ ਬਣਦੀ ਭਾਜੀ।
ਭਾਜੀ, ਲਾ ਲਓ ਜਾਇਜ਼ ਜਾਇਜ਼, ਆਹ 35,000 ਵਾਲੀ ਦੇ ਦਿਓ। ਤੇ ਬਾਪੂ ਨੇ ਆਉਣਾ ਆ ਕੱਲ੍ਹ ਨੂੰ ਇਟਲੀ, ਕੱਲ੍ਹ ਨੂੰ ਨਹੀਂ, ਚਾਹੇ ਅਗਲੇ ਹਫ਼ਤੇ ਜਾਂ ਜਦ ਮਰਜ਼ੀ। ਤੇ ਉਹਨਾਂ ਦਾ ਵੀਜ਼ਾ ਲੱਗ ਗਿਆ ਸੀਗਾ, ਤੇ ਮੈਂ ਤਾਂ ਸੋਚਦਾ ਸੀ ਕੱਲ੍ਹ ਆ ਜਾਣ, ਪਰ ਜੇ ਟਿਕਟ ਹੈਗੀ ਕੱਲ੍ਹ ਦੀ ਕੋਈ?
ਹਾਂ, ਕੱਲ੍ਹ ਦੀ ਵੀ ਹੈਗੀ ਆਪਾਂ ਕੋਲ।
ਬਸ ਵੇ ਆਹ ਕੱਲ੍ਹ ਦੀ ਟਿਕਟ ਮਾੜੀ ਜਿਹੀ 35,000 ਦੀ ਕਰ ਦਿਓ।
ਇੱਕੋ ਹੀ ਪਈ ਹੈ, ਇੱਕੋ ਹੀ ਹੈ ਕੱਲ੍ਹ ਦੀ, ਮੈਂ ਚੱਕ ਲੈਂਦਾ ਕੱਲ੍ਹ ਵਾਲੀ।
ਹਾਂਜੀ ਹਾਂਜੀ, ਇਹ ਚੱਕ ਲਓ, ਬਾਪੂ ਨੂੰ ਘਰੇ ਫੜਾ ਆਇਓ।
ਠੀਕ ਹੈ ਜੀ, ਠੀਕ ਹੈ ਜੀ, ਮੈਂ ਫੜਾ ਦਿੰਦਾ।
ਹਾਂਜੀ, ਠੀਕ ਆ। ਓਕੇ ਭਾਜੀ, ਓਕੇ ਓਕੇ, ਮੈਂ ਕਰ ਦਿੰਦਾ, ਪੇਮੈਂਟ ਕਰ ਦਿੰਦਾ ਇੱਧਰੋਂ।
ਠੀਕ ਹੈ ਜੀ, ਠੀਕ ਹੈ, ਕੋਈ ਨਹੀਂ।
ਓਕੇ ਓਕੇ ਭਾਜੀ, ਓਕੇ।
ਹੈਲੋ।
ਹੈਲੋ, ਕੀ ਹਾਲ ਆ ਬਾਪੂ? ਬਾਪੂ ਕਿੱਦਾਂ? ਮੈਂ ਨਾ ਤੇਰੀ ਟਿਕਟ ਕਰਾਤੀ ਆ।
ਅੱਛਾ।
ਕੱਲ੍ਹ ਨੂੰ ਤੇਰੀ ਫਲਾਈਟ ਆ।
ਅੱਛਾ।
ਹਾਂ, ਤੇ ਟਿਕਟ ਫੜ ਲਈ ਤੇ ਆ ਜੀਂ ਧਿਆਨ ਨਾਲ। ਪੈਸੇ ਮੈਂ ਦੇ ਦਿੱਤੇ ਆ। ਨਹੀਂ ਨਹੀਂ, ਪੈਸੇ ਮੈਂ ਦੇ ਦਿੱਤੇ ਆ, ਪੈਸੇ ਮੈਂ ਦੇ ਦਿੱਤੇ ਆ। ਤੂੰ ਬਸ ਤੂੰ ਤੇ
ਠੀਕ ਆ, ਹੈਂ? ਚੰਗਾ ਫਿਰ, ਹੈਂ? ਮੈਂ ਮੋਟਰ ਤੇ ਹੀ ਆਇਆ। ਓਕੇ, ਚੰਗਾ।
Sicurezza è responsabilità di tutti. Milan Bergamo Airport.
ਆ ਜਾਓ, ਆ ਜਾਓ, ਆ ਜਾਓ। ਦੇਖੋ।
ਬੱਲੇ ਬੱਲੇ, ਸੜਕਾਂ ਇੰਨੀਆਂ ਸਾਫ਼ ਪਈਆਂ, ਭਾਵੇਂ ਥੱਲੇ ਰੱਖ ਕੇ ਰੋਟੀ ਖਾ ਲਓ। ਇਹਨੂੰ ਕਹਿੰਦੇ ਕੰਟਰੀ, ਤੇ ਇਹ ਤਾਂ ਦੁਨੀਆ ਬਾਹਰ ਨੂੰ ਭਾਈ।
ਹੋਰ ਬਾਪੂ?
ਨਾ, ਆਹ ਦੇਖ ਕਿੱਦਾਂ ਸੜਕਾਂ।
ਉਹ ਤੂੰ ਇਹ ਛੱਡ, ਤੇਰਾ ਉਹਨਾਂ ਨੇ ਪੁੱਛਿਆ, ਤੇਰਾ ਹਾਲ ਚਾਲ ਵਧੀਆ ਪੁੱਛਿਆ ਜਹਾਜ਼ ਵਾਲਿਆਂ ਨੇ?
ਸੁਣ ਲੈ ਕਾਕਾ, ਜਹਾਜ਼ ਦੀ ਸੁਣ ਲੈ। ਜਦੋਂ ਜਹਾਜ਼ ਚੱਲਿਆ, ਥੋੜੇ ਚਿਰ ਬਾਅਦ ਉਹ ਜਿਹੜੀ ਬੋਰਾ ਜਿਹਾ ਪਾਏ ਨੀ, ਲਾਲ ਲਾਲ ਜਿਹਾ ਬੋਰੇ ਪਾ ਕੇ ਸਿਰ ਤੇ ਟੋਪੀਆਂ ਜਿਹੀਆਂ ਲੈ ਕੇ ਘੁੰਮਦੀਆਂ।
ਅੱਛਾ। ਹਾਂ, ਹਾਂ।
ਉਹ ਕਹਿੰਦੀ, "ਵਟ ਫਾਰ ਵਾਂਟਾ, ਵਟ ਵਾਂਟਾ, ਵਟ
ਓਹੋ, ਬਾਂਟਾ ਨਹੀਂ ਸੀ ਪੁੱਛਦੀ, ਉਹ ਤੈਨੂੰ ਪੁੱਛਦੀ ਸੀ ਕਿਸੇ ਚੀਜ਼ ਦੀ ਤੈਨੂੰ ਲੋੜ ਆ, what you want, anything ਵਗੈਰਾ, ਇੰਗਲਿਸ਼ ਬੋਲਦੀਆਂ ਹੁੰਦੀਆਂ ਉਹ।
ਅਲਾ, ਉਹ ਮੈਂ ਪਤਾ ਕੀ, ਉਹ ਮੈਂ ਸੋਚਿਆ, ਮੈਂ ਕਿਹਾ ਇਹਨੇ ਲੰਘਦੀ ਨੇ ਸੋਰੀ ਨੇ ਕਿਤੇ ਬੰਤਾ ਦੇਖ ਲਿਆ ਉੱਥੇ ਕਿਤੇ ਵੱਟ ਦੇ ਉੱਤੇ ਤੁਰਿਆ ਜਾਂਦਾ।
ਤੈਨੂੰ ਬਾਂਟੇ ਬਾਰੇ ਨਹੀਂ ਸੀ ਉਹ ਇੰਗਲਿਸ਼ ਹੁੰਦੀ ਆ, ਉਹ ਇੰਗਲਿਸ਼ ਚ ਪੁੱਛਦੇ ਹੁੰਦੇ ਆ।
ਅਲਾ।
ਤੇ ਹੋਰ ਰੋਟੀ ਪਾਣੀ ਤੈਨੂੰ ਪੁੱਛਿਆ ਉਹਨਾਂ ਨੇ, ਖਾਧਾ ਪੀਤਾ ਰੋਟੀ ਪਾਣੀ ਅੰਦਰ ਮਿਲ ਗਿਆ ਸੀ ਜਹਾਜ਼ ਦੇ?
ਹਾਂ, ਰੋਟੀ ਪਾਣੀ ਦੀ ਸੁਣ ਲੈ, ਰੋਟੀ ਪਾਣੀ, ਰੋਟੀ ਪਾਣੀ ਉਹੀ ਉਹ ਜਿਹੜੀ ਬੋਰੇ ਜਿਹੇ ਵਾਲੀ, ਉਹ ਮੈਨੂੰ ਕਹਿੰਦੀ, ਵਜ ਨੋ ਵਜ, ਵਜ ਨੋ ਵਜ।
ਓਹੋ, ਤੈਨੂੰ ਉਹ ਵੱਜਣ ਨੂੰ ਨਹੀਂ ਸੀ ਕਹਿੰਦੀ, ਓਹੋ। ਹਾਂ। ਉਹ ਤੈਨੂੰ ਪੁੱਛਦੀ ਸੀ ਵੈਜ ਕਿ ਨੌਨ ਵੈਜ, ਤੂੰ ਮਾਸਾਹਾਰੀ ਕਿ ਸ਼ਾਕਾਹਾਰੀ, ਕਿਤੇ ਵੱਜ ਤਾਂ ਨਹੀਂ ਪਿਆ ਉੱਠ ਕੇ?
ਉਹੀ ਤਾਂ ਮੈਂ ਸੋਚਦਾ ਸੀ, ਮੈਂ ਕਿਹਾ ਕਹਿੰਦੀ ਵੱਜ ਨੋ ਵੱਜ।
ਉਹ ਨਹੀਂ,
ਮੈਂ ਸੋਚਿਆ ਵੀ ਕਹਿੰਦੀ ਵੱਜਣ ਨੂੰ ਕਹਿੰਦੀ ਕੁਛ। ਫੇਰ ਉਹ ਨਾਲ ਮੁੰਡਾ ਬੈਠਾ ਸੀ ਨਾ, ਉਹ ਮੁੰਡੇ ਨੇ ਉਹਨੂੰ ਕੁਛ ਦੱਸਿਆ ਤੇ ਫੇਰ ਉਹਨੇ ਐਡੀ ਕੁ ਡਬਲ ਰੋਟੀ, ਇੰਨਾ ਕੁ ਕੋਈ ਡੱਬੀ ਜਿਹੀ ਪਲਾਸਟਿਕ ਦੀ ਚ ਕੁਛ ਸੀਗੀ ਮਲਾਈ ਜਿਹੀ, ਇੱਕ ਚਮਚਾ ਇਹ ਰੱਖ ਕੇ ਤੇ ਚਲੇ ਗਈ।
ਅੱਛਾ।
ਉਹਦੇ ਨਾਲ ਥੋੜ੍ਹਾ ਢਿੱਡ ਭਰਿਆ ਤੇ 8 ਘੰਟੇ ਉਹਦੇ ਨਾਲ ਹੀ ਕੱਟੇ।
ਓਹੋ, ਜਹਾਜ਼ਾਂ 'ਚ ਇਦਾਂ ਹੀ ਮਿਲਦਾ ਹੁੰਦਾ ਖਾਣ ਪੀਣ ਨੂੰ, ਇਹੀ ਹੁੰਦਾ। ਚੱਲ ਹੁਣ ਤੂੰ ਇਟਲੀ ਆ ਗਿਆ ਤੇ ਤੈਨੂੰ ਹੁਣ ਘੁਮਾਵਾਂ ਫਿਰਾਵਾਂਗੇ ਇੱਥੇ, ਟੈਨਸ਼ਨ
ਉਹਦਾ ਹੈ ਯਾਨੀ ਕਿ ਸਾਰਾ ਸਵਰਗ ਹੀ ਆ।
ਉਹ ਏਦਾਂ ਹੀ ਆ,
ਸੜਕਾਂ ਦੇਖ ਕਿੱਦਾਂ, ਥੱਲੇ ਰੱਖ ਕੇ ਰੋਟੀ ਖਾ ਲਾ ਭਾਵੇਂ। ਆ ਦੇਖ, ਸੜਕਾਂ ਏਦਾਂ ਪੱਧਰੀਆਂ ਪਈਆਂ, ਯਾਨੀ ਕਿ ਸੜਕਾਂ ਦੇਖ ਕਿੱਦਾਂ ਪਈਆਂ।
ਉਹ ਇੱਥੇ ਏਦਾਂ ਹੀ ਹੁੰਦੀ ਸਾਫ਼ ਸਫਾਈ ਆ ਸਰਕਾਰਾਂ ਦਾ।
ਉਹ ਰੋਕ ਯਾਰ, ਮੈਨੂੰ ਪਾਣੀ ਦੇ, ਮੈਨੂੰ ਘਬਰਾਹਟ ਬਹੁਤ ਹੁੰਦੀ।
ਓਹੋ, ਕੀ ਹੋ ਗਿਆ?
ਉਹ ਘਬਰਾਹਟ ਬਹੁਤ ਹੁੰਦੀ ਆ।
ਮੈਨੂੰ ਲੱਗਦਾ ਸਫ਼ਰ ਕੀਤਾ।
ਉਹ ਸਫ਼ਰ ਨਹੀਂ, ਤੂੰ ਗੱਡੀ ਰੋਕ ਯਾਰ ਕਿਤੇ, ਮੈਨੂੰ ਪਾਣੀ ਦੀ ਗਲਾਸੀ।
ਰੋਕਦਾ, ਰੋਕਦਾ।
ਉਹ ਗੱਡੀ ਪਾਣੀ ਦੀ।
ਆ ਲੈ ਫੜ ਬਾਪੂ ਪਾਣੀ।
ਓਏ ਹੋਏ।
ਉਹ ਪਾਣੀ ਲੈ ਫੜ, ਪਾਣੀ ਪੀ ਲੈ।
ਉਹ ਲਿਆ ਪਾਣੀ, ਪਾਣੀ ਲਿਆ ਯਾਰ, ਪਾਣੀ। ਓਹੋ ਹੋ ਹੋ ਹੋ। ਇਹ ਕੱਲੇ ਪਾਣੀ ਨਾਲ ਨਹੀਂ ਸਰਨਾ ਕਾਕਾ।
ਹਾਂ।
ਹੋਰ ਕਰ ਕੋਈ ਹੱਲ ਇਹਦਾ।
ਹੱਲ? ਕੀ ਹੱਲ ਕੀ ਕਰਾਂ?
ਕੋਈ ਸਰੀਰ ਕੰਡੇ 'ਚ ਕਰ, 2 ਦਿਨ ਹੋ ਗਏ।
ਕੋਈ ਨੀ, ਤੈਨੂੰ ਪਿਲਾਉਣੇ ਆ ਚਾਹ ਗਾਂਹ ਜਾ ਕੇ, ਚੱਲ ਕੋਈ ਨਹੀਂ।
ਹਾਂ।
ਹੋਰ ਸੁਣਾ ਬਾਪੂ, ਹੋਇਆ ਪਾਣੀ ਪੀ ਕੇ ਸੈੱਟ ਹੋਇਆ ਥੋੜ੍ਹਾ ਜਿਹਾ ਸੈੱਟ ਕੰਮ? ਮੈਨੂੰ ਲੱਗਦਾ ਸਫ਼ਰ ਕਰਕੇ ਥੱਕ ਗਿਆ ਤੂੰ।
ਉਹ ਨਹੀਂ ਕਾਕਾ, ਸਫ਼ਰ ਕਰਕੇ ਨਹੀਂ, ਹੋਰ ਗੱਲ ਆ ਵਿੱਚੋਂ।
ਕਿਆ ਹੋ ਗਿਆ ਹੁਣ ਤੈਨੂੰ? ਜਹਾਜ਼ੇ ਚਾੜ੍ਹਿਆ ਤੈਨੂੰ ਤਾਂ।
ਤੂੰ ਉਹ ਜਹਾਜ਼ੇ ਦਾ ਚਾੜ੍ਹ ਤਾਂ।
ਅੱਛਾ।
ਬਹੁਤ ਵਧੀਆ ਗੱਲ ਆ, ਹੁਣ ਦੂਜੇ ਜਹਾਜ਼ੇ ਵੀ ਚਾੜ੍ਹ।
ਪਾਣੀ ਵਾਲੇ?
ਉਹ ਪਾਣੀ ਵਾਲੇ ਕਾਹਨੂੰ?
ਹਾਂ।
ਤੂੰ ਵੀ ਬਸ ਉਹੀ ਭੋਲਾ ਹੀ ਰਿਹਾ।
ਮਾੜਾ ਮੋਟਾ ਸਰੀਰ ਨੂੰ ਕੰਡੇ 'ਚ ਕਰਾ।
ਅੱਛਾ।
ਮਾੜੀ ਮੋਟੀ ਭੁੱਕੀ ਭੱਕੀ ਦਵਾ ਕੇ ਦਿਓ ਕੋਈ।
ਅੱਛਾ, ਭੁੱਕੀ ਇੱਥੋਂ ਮੈਨੂੰ ਨਹੀਂ ਪਤਾ ਕਿੱਥੋਂ ਮਿਲਦੀ ਆ।
ਫੇਰ ਤਾਂ ਔਖਾ ਮਿੱਤਰਾ, ਮੈਂ ਤਾਂ ਬਹੁਤ ਪੁੱਤਰਾ ਬਹੁਤ ਫਸ ਜਾਊਂਗਾ। ਇੱਥੋਂ ਕਰ ਕਿਤੇ ਕੋਈ ਹੀਲਾ ਵਸੀਲਾ, ਕਿਤੇ ਜੁਗਾੜਮੈਂਟ। 2 ਦਿਨ ਹੋ ਗਏ।
ਅੱਛਾ।
ਏਦਾਂ ਨਿਰਨੇ ਤੁਰਿਆ ਫਿਰਦਾ।
ਚੱਲ ਕੋਈ ਨਹੀਂ, ਘਰ ਜਾ ਕੇ ਤੈਨੂੰ ਦੋ ਪੈਗ ਲਵਾਉਣੇ ਆ, ਸੈੱਟ ਹੋਊਗਾ।
ਉਹ ਪੈਗ ਤਾਂ ਚੱਲ ਬਾਅਦ ਦੀ ਗੱਲ ਆ, ਆਹ ਕਰ ਤੂੰ ਮੇਰਾ ਭਲਾ, ਜਾਣੀ ਕਿ ਆਹ ਸੋਚ ਕੋਈ ਬਣਦਾ ਜੇ ਪ੍ਰੋਗਰਾਮ ਤੇਰੇ ਕੋਲੋਂ। ਓ ਆਹਾ, ਆਹ ਸਰੀਰ ਤਾਂ ਸਾਲਾ ਟੁੱਟ ਈ ਗਿਆ। ਆਹ ਦੇਖ ਕਿੱਦਾਂ ਸੜਕ ਤੇ ਪੇਂਟ ਕੀਤਾ, ਚੇਪੀਆਂ ਲਾਈਆਂ, ਪਤਾ ਨਹੀਂ ਕਿਆ ਕੀਤਾ ਆ। ਓਹੋ ਓਹੋ।
ਜਾ ਬਾਪੂ, ਤੇਲ ਚੋ ਲੈਣ ਦੇ ਮੈਨੂੰ।
ਚੋ ਲਾ ਤੇਲ।
ਤੇਲ ਚੋ ਲੈਣ ਦੇ ਮੈਨੂੰ, ਆ ਲੈ, ਆ ਲੈ ਫੜ। ਆ ਲੈ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਆਹਾ ਆਹਾ, ਆਹ ਨਜ਼ਾਰਾ ਆ। ਆਹ ਖੇਤ ਦਾ ਖੇਤ ਆ, ਹੁਣ ਮੌਜ ਲੱਗੂ। ਇੱਥੇ ਲਿਆ ਕੇ ਛੱਡਾਂਗੇ ਬੱਕਰੀਆਂ।
ਓਏ ਗਾਰਡਨ ਹੁੰਦੀ ਐ, ਖੇਤ ਨਹੀਂ ਹੁੰਦਾ।
ਹੈਂ?
ਗਾਰਡਨ ਹੁੰਦੀ, ਬੈਠਣ ਬੁੱਠਣ ਨੂੰ, ਬੱਕਰੀਆਂ ਲਈ ਨਹੀਂ ਹੁੰਦੀ ਇਹ।
ਲੈ, ਮੈਂ ਕਿਹਾ ਯਾਰ ਇੱਥੇ ਚਾਰ ਬੱਕਰੀਆਂ ਛੱਡ ਦਿਆਂਗੇ।
ਬਹਿ ਜਾ, ਆਰਾਮ ਕਰ, ਆ ਜਾ। ਤੈਨੂੰ ਲਵਾਉਂਦੇ ਆ ਪੈਗ, ਕਰਦੇ ਆ। ਤੈਨੂੰ ਕੱਪੜੇ ਦਿੰਦਾ ਮੈਂ ਹੋਰ, ਆਹ ਲਾਹ ਲਾ ਕੱਪੜੇ, ਹੋਰ ਬਦਲ ਲਾ।
ਆ ਕੱਪੜੇ ਦਾ ਬੈਗ ਵੀ ਥੱਕ ਹੋ ਗਿਆ।
ਬਹਿ ਜਾ, ਕੱਪੜੇ ਤੈਨੂੰ ਮੈਂ ਲਿਆ ਕੇ ਦਿੰਦਾ ਹੋਰ, ਕੱਪੜੇ ਬਦਲ ਲਾ, ਫੇਰ ਤੈਨੂੰ ਮੈਂ ਲਵਾਉਣਾ ਤੇਰੇ ਦੋ ਤਿੰਨ ਪੈਗ, ਫੇਰ ਆਰਾਮ ਕਰ ਲਈਂ। ਚੱਲ ਠੀਕ ਆ, ਓਕੇ।
ਹਾਂ, ਬਸ ਹੋ ਗਏ, ਸਾਰਾ ਸਰੀਰ ਟੁੱਟਿਆ ਪਿਆ। ਕੱਪੜੇ ਖਰਿਆ ਕਿੱਥੋਂ ਲੈਣ ਚੱਲ ਗਿਆ, ਕੱਪੜੇ ਲਿਆ ਕਾਕਾ ਜਾਤੇ ਮੈਂ ਲੰਮਾ ਪੈਣਾ। ਓਏ ਹੋਏ ਹੋਏ ਹੋਏ। ਓਏ ਹੋਏ ਹੋਏ ਓਏ। ਹਾਂ, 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 ਹਾਂ। ਸਾਲਾ ਕਾਹਦਾ ਯੂਰਪ ਆ ਇੱਥੇ? ਆ ਕੱਲੀ ਚਾਹ ਦਾ ਗਲਾਸ ਭਰ ਕੇ ਦੇਈ ਜਾਂਦਾ, ਸਰੀਰ ਦਾ ਸਾਲਾ ਤੋੜ ਲੱਗੀ ਪਈ ਆ ਤੇ ਕਿਸੇ ਨਸ਼ੇ ਪੱਤੇ ਦਾ। ਹੈ ਲਾ, ਮੈਂ ਦੇਖਦਾ ਕੋਈ ਜੁਗਾੜ ਕਰਕੇ, ਕੱਲੀ ਚਾਹ ਕਿਤੇ ਲੰਘਦੀ ਆ ਇੱਥੇ। ਮੈਂ ਦੇਖਦਾ ਕੋਈ ਨਸ਼ੇ ਪੱਤੇ ਦਾ ਪ੍ਰੋਗਰਾਮ ਜੇ ਕਿਤੇ ਮਿਲ ਜਾਵੇ, ਮੈਂ ਇੱਕ ਪ੍ਰਬੰਧ ਕਰਕੇ ਆਉਣਾ ਆ, ਯਾਨੀ ਕਿ ਸਾਈਕਲ ਬੰਦਾ ਦੇਖ ਨਸ਼ਾ ਪੱਤਾ, ਓਏ ਹੋਏ ਹੋਏ ਹੋਏ। ਮੈਂ ਮਨਜਿੰਦਰ ਸਿੰਘ ISP। Italy 'ਚ ਅਮਲੀ ਦੇ ਪੰਗੇ, ਜਿਹੜੀ ਇਹ ਵੀਡੀਓ ਅਸੀਂ ਅੱਜ ਨੈੱਟ ਤੇ ਪਾਈ ਆ, ਇਹਨੂੰ ਦੇਖ ਕੇ ਵੱਧ ਤੋਂ ਵੱਧ ਸਪੋਰਟ ਕਰੋ, ਫੋਲੋ ਕਰੋ ਚੈਨਲ ਨੂੰ ਤੇ ਸ਼ੇਅਰ ਕਰੋ, ਤਾਂ ਜੋ ਅਸੀਂ ਅਗਲੀ ਵੀਡੀਓ ਲੈ ਕੇ ਆਪ ਨੂੰ ਹੋਰ ਆਪਣੇ ਘਰਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਪੈਦਾ ਕਰੀਏ। ਧੰਨਵਾਦ ਸਾਰਿਆਂ ਦਾ।